ਤਾਂ ਪੰਜਾਬ ਭਰ ਦੇ ਅੰਦਰ ਹੜ੍ਹਾਂ ਦੇ ਨਾਲ ਤਬਾਹੀ ਮਚੀ ਹੋਈ ਹੈ। ਹੁਸ਼ਿਆਰਪੁਰ, ਪਠਾਨਕੋਟ, ਤਰਨਤਾਰਨ, ਗੁਰਦਾਸਪੁਰ ਇਹਨਾਂ ਇਲਾਕਿਆਂ ਦੇ ਵਿੱਚ ਜ਼ਿਆਦਾ ਮਾਰ ਦੇਖਣ ਨੂੰ ਮਿਲ ਰਹੀ ਹੈ। ਦਰਿਆ ਦੇ ਨੇੜੇ ਵਸੇ ਹੋਏ ਲੋਕਾਂ ਦੀਆਂ ਮੁਸੀਬਤਾਂ ਵੱਧ ਰਹੀਆਂ ਨੇ। ਤਾਂ ਬਿਆਸ ਦਰਿਆ ਦੇ ਕਿਨਾਰਿਆਂ ਤੇ ਰਹਿਣ ਵਾਲੇ ਲੋਕਾਂ ਦਾ ਬੁਰਾ ਹਾਲ ਹੈ। ਸਾਡੇ ਪੱਤਰਕਾਰ ਸਾਥੀ ਨੇ ਮੌਕੇ ਤੇ ਪਹੁੰਚ ਕੇ ਰਿਪੋਰਟ ਤਿਆਰ ਕੀਤੀ ਹੈ। ਮੌਕੇ ਤੇ ਕੀ ਹਾਲਾਤ ਨੇ, ਦਿਖਾਉਂਦੇ ਹਾਂ ਤੁਹਾਨੂੰ ਗਰਾਊਂਡ ਜ਼ੀਰੋ ਤੋਂ।
ਤਸਵੀਰਾਂ ਤੁਹਾਨੂੰ ਜ਼ਿਲ੍ਹਾ ਹੁਸ਼ਿਆਰਪੁਰ ਦੀਆਂ ਦਿਖਾ ਰਹੇ ਹਾਂ, ਖਾਸ ਕਰਕੇ ਬਿਆਸ ਦਰਿਆ ਦੇ ਜਿਹੜੇ ਲਾਗੇ ਵਸੇ ਪਿੰਡ ਹਨ, ਕਿਉਂਕਿ ਬਿਆਸ ਦਰਿਆ ਨੇ ਇਹਨਾਂ ਪਿੰਡਾਂ ਵਿੱਚ ਬਹੁਤ ਤੇਜ਼ੀ ਨਾਲ ਪਾਣੀ ਦੀ ਮਾਰ ਮਾਰੀ ਹੈ, ਕਿਉਂਕਿ ਇਹ ਲੋਕ ਜਿਹੜੇ ਆਪਣੇ ਘਰ-ਬਾਰ ਛੱਡ ਕੇ, ਆਪਣਾ ਡੰਗਰ ਬੱਚਾ, ਆਪਣੀਆਂ ਜ਼ਮੀਨਾਂ ਛੱਡ ਕੇ ਜਿਹੜਾ ਆ ਉਹ ਇਸ ਵੇਲੇ ਸੜਕ ਤੇ ਜਿਹੜੇ ਰਹਿਣ ਲਈ ਮਜਬੂਰ ਹੋਏ ਹਨ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਿਉਂਕਿ ਇਸ ਵੇਲੇ ਜਿਹੜੀ ਟਰਾਲੀ ਹੈ ਜਿੱਥੇ ਛੋਟੇ ਛੋਟੇ ਬੱਚੇ ਵਿਚਾਰੇ ਜਿਹੜੇ ਰਾਤ ਨੂੰ ਇੰਨਾ ਮੱਛਰ ਹੋ ਜਾਂਦਾ, ਇੰਨੀ ਗਰਮੀ ਹੋ ਜਾਂਦੀ ਆ, ਉਹ ਤਰਪਾਲ ਦੇ ਸਹਾਰੇ ਸਿਰਫ ਇੱਕ ਛੱਤ ਉਹਨਾਂ ਨੇ ਬਣਾਈ ਆ, ਉੱਥੇ ਰਹਿਣ ਲਈ ਮਜਬੂਰ ਹੋਏ ਹਨ, ਕਿਉਂਕਿ ਹਾਲਾਤ ਜਿਹੜੇ ਆ ਪਾਣੀ ਦੀ ਮਾਰ ਇਹਨਾਂ ਪਿੰਡਾਂ ਵਿੱਚ ਵੱਜੀ ਹੈ, ਜਿਸ ਕਾਰਨ ਇਹ ਲੋਕ ਵਿਚਾਰੇ ਜਿਹੜੇ ਆ ਇੱਥੇ ਆ ਕੇ ਬੈਠੇ ਹਨ। ਗੱਲਬਾਤ ਕਰਦੇ ਹਨ। ਹਾਂਜੀ ਬਾਪੂ ਜੀ, ਕੀ ਨਾਮ ਆਪਣਾ?
ਮਰੀਜ਼ ਸਿੰਘ।
ਬਾਪੂ ਜੀ, ਇਸ ਵੇਲੇ ਹਾਲਾਤ ਜਿਹੜੇ ਆ ਕਾਫੀ ਚਿੰਤਾਜਨਕ ਬਣੇ ਹੋਏ, ਕੀ ਕਹਿਣਾ ਚਾਹੋਗੇ?
ਕਹਿੰਦਾ ਜੀ ਆ ਵੇਖੋ ਝੋਨੇ ਸਭ ਡੁੱਬੇ ਆ। ਹੋਰ ਕਹਿੰਦੇ ਹੁਣ ਇਹੋ ਕੋਈ
ਤੇ ਬਾਪੂ ਜੀ, ਜਿਸ ਤਰ੍ਹਾਂ ਇਸ ਵੇਲੇ ਜਿੱਦਾਂ ਪ੍ਰਸ਼ਾਸਨ ਕਹਿ ਰਿਹਾ ਕਿ ਮਦਦ ਬੜੀ ਅਸੀਂ ਕੀਤੀ, ਉਹਦੇ ਬਾਰੇ ਕੀ ਕਹਿਣਾ ਹੋ?
ਮੱਝ ਜਦੋਂ ਕਰਨਗੇ ਵੇਖਾਂਗੇ, ਅਜੇ ਤੇ ਕੋਈ ਨਹੀਂ ਕੀਤੀ।
ਗੱਲ ਤਾਂ ਕੋਈ ਨਹੀਂ ਹੈਗੀ।
ਅਜੇ ਤੇ ਕੋਈ ਨੀ।
ਕਿੰਨੀ ਬਾਪੂ ਜ਼ਮੀਨ ਆ ਤੁਹਾਡੀ
ਮੇਰੇ ਤੇ ਸੱਤ ਕਿੱਲੇ ਆ
ਤੇ ਸਾਰੇ ਡੁੱਬ ਚੁੱਕੇ ਆ ਪਾਣੀ ਵਿੱਚ ਤੇ ਕੋਈ ਉਹਦਾ ਨੁਕਸਾਨ ਜਿਹੜਾ ਕਿੰਨਾ ਕੁ ਹੋਇਆ ਤੁਹਾਡਾ?
ਡੁੱਬੇ ਆ ਸਾਰੇ। ਝੋਨੇ ਵੀ ਡੁੱਬੇ ਆ, ਵੇਖੋ ਝੋਨੇ ਹੁਣ ਬਚਣਾ ਕੋਈ ਨਹੀਂ।
ਕੁਛ ਨਹੀਂ ਬਚਣਾ ਹੈਗਾ ਨਾ
ਹੁਣ ਕਮਾਦਾਂ ਦੇ ਹੁਣ ਥੋੜੇ ਥੋੜੇ ਨੰਗੇ ਕਮਾਦ।
ਤੇ ਘਰ ਬਾਰ ਤੁਹਾਡਾ ਉਹ ਵੀ ਪਾਣੀ 'ਚ ਡੁੱਬ ਚੁੱਕਿਆ ਹੈ
ਨਹੀਂ ਘਰ ਬਾਹਰ ਹੀ ਆ।
ਅੱਛਾ, ਘਰ ਤੁਹਾਡਾ ਬਾਹਰ ਆ, ਪਰ ਫਸਲ ਜਿਹੜੀ ਤੁਹਾਡੀ ਸਾਰੀ ਡੁੱਬ ਚੁੱਕੀ ਹੈ।
ਬਾਹਰ
ਤੁਸੀਂ ਦੇਖਿਆ ਕਿ ਜਿਹੜੇ ਇਸ ਵੇਲੇ ਜਿਹੜੇ ਬਜ਼ੁਰਗ ਕਿਸਾਨ ਆ, ਉਹਨਾਂ ਨੇ ਗੱਲਬਾਤ ਕੀਤੀ, ਦੱਸਿਆ ਕਿ ਸਾਡੀ 7 ਕਿੱਲੇ ਜਿਹੜੀ ਜ਼ਮੀਨ ਹੈ ਉਹ ਪੂਰੀ ਡੁੱਬ ਚੁੱਕੀ ਹੈ। ਤੇ ਨੌਜਵਾਨ ਵੀ ਨੌਜਵਾਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਬਲਜਿੰਦਰ ਸਿੰਘ।
ਬਲਜਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ, ਕਿਉਂਕਿ ਹਰ ਵਾਰ ਜਿਹੜਾ ਆ ਜਿਹੜਾ ਪਾਣੀ ਦੀ ਮਾਰ ਹੇਠ ਤੁਹਾਡੇ ਪਿੰਡ ਆ ਜਾਂਦੇ ਆ, ਤੁਹਾਨੂੰ ਬੜੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਹਾਂਜੀ, ਝੋਨਾ 70 ਕਿੱਲੇ ਲਾਏ ਜੀ ਆਪਣੇ ਸਾਰੇ ਡੁੱਬ ਗਏ ਜੀ 70 ਕਿੱਲੇ ਜੀ।
ਕਿੰਨਾ ਲਾਇਆ ਸੀਗਾ 70 ਕਿੱਲੇ?
ਹਾਂਜੀ, ਸਾਰੇ ਡੁੱਬ ਗਏ।
ਤੇ ਇਸ ਵੇਲੇ ਤੁਹਾਡਾ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਜ਼ਿਆਦਾ ਹੋ ਗਿਆ ਜੀ। ਹਾਂਜੀ
ਤੇ ਕੀ ਕਹਿਣਾ ਚਾਹੋਗੇ?
ਕਿ ਸਾਡੀ ਮਦਦ ਕਰੇ ਸਰਕਾਰ, ਪਰ ਸਰਕਾਰ ਕਰਨੀ ਦੀ ਕੋਈ ਮਦਦ।
ਅੱਛਾ, ਕੁਛ ਨਹੀਂ ਆ, ਸਰਕਾਰ ਜਿੱਦਾਂ ਪ੍ਰਸ਼ਾਸਨ ਅਧਿਕਾਰੀ ਕਹਿੰਦੇ ਆ ਕਿ ਅਸੀਂ ਪੂਰੀ ਹੈਲਪ ਕਰ ਰਹੇ ਹਾਂ, ਅਸੀਂ ਤਿਆਰੀਆਂ ਕੀਤੀਆਂ ਪਈਆਂ।
ਹਾਂਜੀ, ਇਹ ਪਾਣੀ ਜ਼ਿਆਦਾ ਛੱਡੀ ਜਾਂਦੇ ਆ।
ਪਾਣੀ ਤਾਂ ਚਲੋ ਪਿੱਛੋਂ ਪਿੱਛੋਂ ਆ ਰਿਹਾ ਬਾਰਿਸ਼ ਕਰਕੇ ਆ, ਪਰ ਉਹਨਾਂ ਨੇ ਉਹਨਾਂ ਕਿਹਾ ਸੀਗਾ ਕਿ ਅਸੀਂ ਬਹੁਤ ਜਿਹੜੀਆਂ ਆ ਜਿੰਨੀਆਂ ਵੀ ਲੋਕਾਂ ਨੂੰ ਸੁਵਿਧਾਵਾਂ ਆ ਉਹ ਉਹਦੀਆਂ ਤਿਆਰੀਆਂ ਜਿਹੜੀਆਂ ਦੇਣ ਲਈ ਕਰ ਦਿੱਤੀਆਂ ਗਈਆਂ, ਉਹਦੇ ਬਾਰੇ ਕੀ ਕਹਿਣਾ ਕਹੋ? ਤੁਸੀਂ ਦੇਖਿਆ ਕਿ ਇਸ ਵੇਲੇ ਹੋਰ ਵੀ ਇੱਥੇ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਜਿਨ੍ਹਾਂ ਲੋਕਾਂ ਦੀ ਇਸ ਵੇਲੇ ਆਪਣੇ ਘਰ-ਬਾਰ ਛੱਡ ਕੇ ਜਿਹੜੇ ਇੱਥੇ ਪਹੁੰਚੇ ਹਨ। ਹਾਂਜੀ ਭੈਣ ਜੀ, ਭੈਣ ਜੀ, ਇਸ ਵੇਲੇ ਜੇ ਅਸੀਂ ਤੁਹਾਡੇ ਹਾਲਾਤ ਦੇਖੀਏ ਬਹੁਤ ਮਾੜੇ ਆ, ਕੀ ਕਹਿਣਾ ਚਾਹੋਗੇ?
ਹਾਂਜੀ, ਇਹੋ ਸਰਕਾਰ ਸਾਡੀ ਮਦਦ ਕਰੇ, ਮੱਛਰਦਾਨੀਆਂ ਦੇਵੇ ਸਾਨੂੰ ਤੇ ਜੋ ਸਾਡੀ ਫਸਲਾਂ ਦਾ ਨੁਕਸਾਨ ਹੋਇਆ ਸਾਨੂੰ ਨੁਕਸਾਨ ਦੇ
ਕਿਉਂਕਿ ਇਸ ਵੇਲੇ ਜਿੱਦਾਂ ਤੁਸੀਂ ਇੱਥੋਂ ਸੜਕ ਤੇ ਬੈਠੇ ਹੋ, ਤੁਹਾਡਾ ਜਿਹੜਾ ਘਰ-ਬਾਰ ਆ, ਬੱਚਾ ਜਿਹੜਾ ਡੰਗਰ ਆ, ਜ਼ਮੀਨ, ਕਿੰਨਾ ਕੁ ਨੁਕਸਾਨ ਦਾ?
ਹਾਂਜੀ, ਸਾਡੇ ਚਾਰ ਕਿੱਲੇ ਤੇ ਝੋਨੇ ਦੇ ਖਰਾਬ ਹੋਏ ਆ ਤੇ ਬਾਕੀ ਚੱਲ ਥੋੜਾ ਜਿਹਾ ਗੰਨਾ ਸੀ ਸਾਡਾ, ਬਾਕੀ ਸਾਡੇ ਘਰ ਦਾ ਬੜਾ ਨੁਕਸਾਨ ਹੋਇਆ ਚੀਜ਼ਾਂ ਦਾ। ਤੇ
ਤੇ ਕਿਉਂਕਿ ਅਸੀਂ ਦੇਖਿਆ ਕਿ ਇਸ ਵੇਲੇ ਤੁਸੀਂ ਇੱਕ ਤਰਪਾਲ ਦੇ ਸਹਾਰੇ ਆਪਣਾ ਜਿਹੜਾ ਇੱਥੇ ਗੁਜ਼ਾਰਾ ਕਰ ਰਹੇ ਹੋ, ਨਾ ਕੋਈ ਤੁਹਾਡੇ ਕੋਲ ਕੋ- ਕੋਈ ਰਜਾਈ, ਕੋਈ ਕੰਬਲ, ਨਾ ਕੋਈ ਕੱਪੜਾ, ਕਿਵੇਂ ਗੁਜ਼ਾਰਾ?
ਹਾਂਜੀ, ਹੁਣ ਏਦਾਂ ਹੀ ਅਸੀਂ ਰਾਤੀ ਤੇ ਬਹਿ ਬਹਿ ਕੇ ਕੱਟੀ। ਮੈਂ ਤੇ ਆਪ ਉੱਥੇ ਚਲ ਗਈ, ਇਹਨਾਂ ਨੇ ਰਾਤ ਇੱਥੇ ਬਹਿ ਕੇ ਗਿੱਲੇ ਕੱਪੜੇ, ਉੱਤੋਂ ਮੀਂਹ ਪੈਂਦਾ ਸੀ। ਤੇ ਬੱਚੇ ਤੇ ਅਸੀਂ ਉੱਥੇ ਪਿੰਡ ਘੱਲ ਦਿੱਤੇ, ਚਾਰ ਛੋਟੇ ਛੋਟੇ ਬੱਚੇ ਸੀ ਨਾਲ, ਉਹ ਪਿੰਡ ਘੱਲ ਦਿੱਤੇ ਰਿਸ਼ਤੇਦਾਰਾਂ ਕੋਲ।
ਤੇ ਰੋਟੀ ਪਾਣੀ ਦਾ ਕਿੱਦਾਂ?
ਰੋਟੀ ਪਾਣੀ ਗੁਰਦੁਆਰੇ ਵਾਲੇ ਦੇ ਕੇ ਜਾਂਦੇ।
ਗੁਰਦੁਆਰਾ ਸਾਹਿਬ ਕੋ ਆ ਰਿਹਾ ਹੈ।
ਹਾਂਜੀ।
ਤੇ ਜਿਸ ਤਰ੍ਹਾਂ ਸਰਕਾਰ ਦੇ ਅਧਿਕਾਰੀ ਕਹਿ ਰਹੇ ਆ ਕਿ ਅਸੀਂ ਤਾਂ ਕਾਫੀ ਜਿਹੜੀ ਹੈ ਫੈਸਿਲਿਟੀਜ਼ ਦੇ ਰਹੀ ਹੈ ਜਿਹੜੇ ਲੋਕ ਹੜ੍ਹ ਪੀੜਤ ਆ।
ਨਹੀਂ ਨਹੀਂ, ਸਾਨੂੰ ਕੋਈ ਨਹੀਂ ਸਰਕਾਰ ਵੱਲੋਂ ਮਦਦ ਮਿਲੀ, ਬਸ ਆ ਦਵਾਈ ਦੇ ਕੇ ਗਏ ਹਨ ਸਿਰਫ ਮੈਡੀਸਿਨ ਦੇ।
ਤੇ ਕੀ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰਕਾਰ ਇਹੋ ਹੀ ਕਿ ਸਾਡੀ ਫਸਲਾਂ ਦਾ ਨੁਕਸਾਨ ਦਾ ਜਿਹੜਾ ਸਾਨੂੰ ਦਵੇ ਹਰਜਾਨਾ ਤੇ ਜੋ ਦੂਸਰਾ ਮਹਾਰਾਜ ਜਿਹੜਾ ਸਾਡੇ ਸਮਾਨ ਖਰਾਬ ਹੋਇਆ ਵਾ, ਸਾਡੇ ਪਾਉਣ ਨੂੰ ਵੀ ਲੀੜਾ ਕੋਈ ਨਹੀਂ ਰਿਹਾ ਵੀ। ਹਾਂਜੀ।
ਤੁਸੀਂ ਦੇਖਿਆ ਕਿ ਇਸ ਵੇਲੇ ਜਿਹੜੇ ਜਿਹੜੇ ਪੀੜਤ ਪਰਿਵਾਰ ਆ, ਜਿਹੜੇ ਖਾਸ ਕਰਕੇ ਆਪਣੇ ਘਰ-ਬਾਰ ਛੱਡ ਕੇ, ਆਪਣੀ ਜਿੰਨੀਆਂ ਜ਼ਮੀਨ ਜਾਇਦਾਦ, ਡੰਗਰ ਬੱਚਾ ਸਭ ਕੁਝ ਸਮਾਨ ਛੱਡ ਕੇ ਸੜਕ ਤੇ ਰਹਿਣ ਲਈ ਮਜਬੂਰ ਹੋਏ ਹਨ, ਕਿਉਂਕਿ ਹਾਲਾਤ ਇਹਨਾਂ ਦੇ ਕਾਫੀ ਜਿਹੜੇ ਚਿੰਤਾਜਨਕ ਬਣੇ ਪਏ ਹਨ, ਕਿਉਂਕਿ ਸਰਕਾਰ ਨੂੰ ਇਹ ਲੋਕ ਅਪੀਲ ਕਰ ਰਹੇ ਹਨ ਕਿ ਸਾਡੇ ਤੇ ਜਿੰਨੀ ਜਲਦੀ ਹੋ ਸਕੇ ਵੱਧ ਤੋਂ ਵੱਧ ਜਿਹੜੀ ਸਹਾਇਤਾ ਪਹੁੰਚਾਈ ਜਾਵੇ, ਤਾਂ ਜੋ ਇਦਾਂ ਦੇ ਹਾਲਾਤਾਂ ਨੂੰ ਨਜਿੱਠਣ ਲਈ ਅਸੀਂ ਆਪਣੀ ਜਿਹੜੀ ਜੋ ਵੀ ਜ਼ਰੂਰਤਾਂ ਪੂਰੀਆਂ ਕਰ ਸਕੀਏ। ਕੈਮਰਾਮੈਨ ਅਨਿਲ ਧੀਮਾਨ ਦੇ ਨਾਲ ਰਵਿੰਦਰ ਸਿੰਘ, ਨਿਊਜ਼ ਸਟੇਟ ਪੰਜਾਬ, ਹੁਸ਼ਿਆਰਪੁਰ।